ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਲੋਕਾਂ ਦੀ ਡਿਪਰੈਸ਼ਨ ਨੂੰ ਵੇਖ ਕੇ ਹੈ। ਲੋਕਾਂ ਦੇ ਹਉਕੇ, ਝੋਰੇ, ਕਲੇਸ਼, ਮੁਰਝਾਏ ਹੋਏ ਫੁੱਲ ਵਰਗੇ ਚਿਹਰੇ, ਇਹਨਾਂ ਦੇ ਵੇਖ ਕੇ ਉੱਥੋਂ ਮੈਨੂੰ ਇਹ ਵਿਸ਼ਾ ਤੁਹਾਡੇ ਸਾਹਮਣੇ ਰੱਖਣ ਦੇ ਕੁਝ ਵਿਚਾਰ ਬਣੇ, ਜੋ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਕੁਝ ਕੁ ਨੁਕਤੇ ਨੇ, ਉਹਨਾਂ ਨੁਕਤਿਆਂ ਨੂੰ ਨੋਟ ਕਰਿਓ, ਹੋ ਸਕਦਾ ਹੈ ਤੁਹਾਡੀ ਲਾਈਫ ਦੇ ਅੰਦਰ ਉਹ ਨੁਕਤੇ ਕੰਮ ਆ ਜਾਣ। ਨੰਬਰ 1 ਦੇ ਉੱਤੇ, ਕਿਸੇ ਵੱਲੋਂ ਵੇਖ ਕੇ ਕੁਝ ਖਰੀਦੋ ਫਰੋਖਤ ਬੰਦ ਕਰੋ, ਕੁਝ ਖਰੀਦਣਾ ਬੰਦ ਕਰੋ ਕਿਸੇ ਵੱਲੋਂ ਵੇਖ ਕੇ। ਆਪਣੀ ਲੋੜ ਦੇ ਅਨੁਸਾਰ ਤੇ ਆਪਣੀ ਹੈਸੀਅਤ ਦੇ ਅਨੁਸਾਰ। ਦੁਬਾਰਾ ਕਹਿ ਰਿਹਾ, ਤੁਹਾਡੀ ਲੋੜ ਕੀ ਹੈ ਤੇ ਤੁਹਾਡੀ ਹੈਸੀਅਤ ਕੀ ਹੈ, ਤੁਹਾਡੀ ਔਕਾਤ ਕੀ ਹੈ, ਤੁਹਾਡੀ ਜੇਬ ਕਿੰਨੀ ਇਜਾਜ਼ਤ ਦੇ ਰਹੀ ਹੈ। ਅਗਰ ਤੁਹਾਡੀ ਜੇਬ ਇਜਾਜ਼ਤ ਤੋਂ ਸਮਾਨ, ਫਰਨੀਚਰ ਜਾਂ ਕੋਈ ਘਰ ਦਾ ਸਾਜੋ ਸਮਾਨ, ਕੱਪੜਾ, ਜੁੱਤੀ, ਮੋਟਰ ਕਾਰ ਖਰੀਦਣ ਦੀ ਆਗਿਆ ਨਹੀਂ ਦੇ ਰਹੀ ਤੇ ਨਾ ਖਰੀਦੋ। ਲੋਕਾਂ ਵੱਲੋਂ ਵੇਖ ਕੇ ਨਹੀਂ। ਕਿਹਦੇ ਕਿਹਦੇ ਵੱਲੋਂ ਵੇਖ ਕੇ ਉਹਨਾਂ ਦੇ ਮਗਰ ਮਗਰ ਦੌੜਨ ਦਾ ਯਤਨ ਕਰੋਗੇ ਤੁਸੀਂ? ਏ ਵੇਂਹਦਾ ਹੈ ਮੇਰੇ ਤੋਂ ਅੱਗੇ ਬੀ ਖਲੋਤਾ ਹੈ, ਬੀ ਵੇਖਦਾ ਹੈ ਸੀ ਖਲੋਤਾ ਹੈ, ਸੀ ਵੇਖਦਾ ਹੈ ਡੀ ਖਲੋਤਾ ਹੈ। ਕੋਈ ਨਾ ਕੋਈ ਤੁਹਾਡੇ ਤੋਂ ਅੱਗੇ ਹਰ ਵਕਤ ਤੁਹਾਨੂੰ ਮਿਲੇਗਾ ਤੇ ਫਿਰ ਤੁਸੀਂ ਸਾਰੀ ਉਮਰ ਦੁਖੀ ਹੁੰਦੇ ਰਹੋਗੇ ਵੀ ਮੈਂ ਤੇ ਆਇਆ ਸਾਂ ਵੀ ਇਹਦੇ ਬਰਾਬਰ ਆ ਗਿਆ, ਪਰ ਇੱਥੇ ਤੇ ਫੇਰ ਕੋਈ ਨਾ ਕੋਈ ਅੱਗੇ ਖਲੋਤਾ ਹੈ। ਤੋ ਖੈਰ, ਕਿਸੇ ਵੱਲੋਂ ਵੇਖ ਕੇ ਕੁਝ ਖਰੀਦਣਾ, ਇਹ ਸੋਚ ਮਾੜੀ ਸੋਚ, ਘਟੀਆ ਸੋਚ, ਇਹ ਤੁਹਾਨੂੰ ਦੁਖੀ ਕਰਦੀ, ਇਹਨੂੰ ਬੰਦ ਕਰੋ। ਨੰਬਰ 2 ਤੇ, ਕਿਸੇ ਨੂੰ ਵਿਖਾਉਣ ਲਈ ਵੀ ਕੁਛ ਨਾ ਖਰੀਦੋ ਵੀ ਮੈਂ ਗੁਆਂਢੀ ਨੂੰ ਵਿਖਾਉਣਾ ਹੈ ਕਿ ਮੈਂ ਤੇਰੇ ਨਾਲੋਂ ਕਾਰ ਚੰਗੀ ਲੈ ਆਇਆ, ਮੈਂ ਫਲਾਣੇ ਰਿਸ਼ਤੇਦਾਰ ਨੇ ਬੋਲੀ ਮਾਰੀ ਸੀ ਤੂੰ ਕਾਰ ਨਹੀਂ ਖਰੀਦ ਸਕਦਾ, ਬਾਈਕ ਤੇ ਹੀ ਰਹੇਗਾ ਸਾਰੀ ਉਮਰ, ਮੈਂ ਉਹਨੂੰ ਵਿਖਾਉਣਾ ਹੈ ਕਿ ਮੈਂ ਕਾਰ ਖਰੀਦ ਸਕਦਾ। ਫਲਾਣੀ ਨੇ ਕਿਹਾ ਸੀ ਤੇਰਾ ਸੂਟ ਚੰਗਾ ਨਹੀਂ, ਮੈਂ ਵਿਖਾਉਣਾ ਹੈ। ਕਿਸੇ ਨੂੰ ਵਿਖਾਉਣ ਲਈ, ਨੀਚਾ ਵਿਖਾਉਣ ਲਈ, ਉਹਦਾ ਮੂੰਹ ਬੰਦ ਕਰਨ ਲਈ ਇਹ ਨਾ ਕੰਮ ਕਰੋ। ਉਹਨੇ ਤੇ ਇੱਕ ਵਾਰੀ ਕਹਿ ਦਿੱਤਾ ਵੀ ਤੂੰ ਕਾਰ ਨਹੀਂ ਖਰੀਦ ਸਕਦਾ, ਤੁਸੀਂ ਕਰਜ਼ਾ ਚੁੱਕਿਆ, ਕਾਰ ਖਰੀਦ ਲਈ, ਹੁਣ ਕਿਸ਼ਤਾਂ ਭਰਦੇ ਰਹੋ 5-6 ਸਾਲ, ਤੇ ਕਿਸ਼ਤਾਂ ਭਰਦੇ ਰਹੋਗੇ, ਦੁਖੀ ਹੁੰਦੇ ਰਹੋਗੇ। 5 ਸਾਲ ਵਾਸਤੇ ਤੁਸੀਂ ਦੁੱਖ ਆਪਣਾ ਸਹੇੜ ਲਿਆ। ਅਗਰ ਤੁਹਾਡੀ ਔਕਾਤ ਹੈ, ਤੁਹਾਡੀ ਹੈਸੀਅਤ ਹੈ ਤੇ BMW ਲੈ ਆਓ, ਮਰਸਡੀ ਲੈ ਆਓ, ਰੋਕ ਕੌਣ ਰਿਹਾ ਹੈ? ਖੈਰ, ਕੋਈ ਵੀ ਘਰ ਦਾ ਸਾਜੋ ਸਮਾਨ, ਚਾਹੇ ਫਰਨੀਚਰ ਹੋਵੇ, ਕਾਰ ਹੋਵੇ, ਕੱਪੜਾ ਹੋਵੇ, ਉਹ ਲੋੜ ਨੂੰ ਸਾਹਮਣੇ ਰੱਖ ਕੇ ਖਰੀਦੋ। ਅੱਛਾ, ਐਦਾਂ ਵੀ ਇਹ ਵੀ ਸੋਚ ਨਾ ਰੱਖੋ ਵੀ ਮੈਂ ਗੁਆਂਢੀ ਦੇ ਘਰ ਵਿੱਚ ਗਿਆ ਸਾਂ ਜਾਂ ਫਲਾਣੇ ਰਿਸ਼ਤੇਦਾਰ ਦੇ ਘਰ ਵਿੱਚ ਗਿਆ ਸਾਂ, ਉਹਦਾ ਸੋਫਾ, ਉਹਦਾ ਫਰਨੀਚਰ ਇੱਦਾਂ ਦਾ ਸੀ, ਉਹਦੀ ਕਾਰ ਇੱਦਾਂ ਦੀ ਸੀ ਤੇ ਮੈਂ ਇਹਦੇ ਨਾਲੋਂ ਵੱਡਾ ਖਰੀਦ ਕੇ ਲਿਆਉਣਾ। ਅੱਛਾ, ਤੁਸੀਂ ਵੱਡਾ ਖਰੀਦ ਕੇ ਲੈ ਆਂਦਾ, ਜਿਹੜਾ ਤੁਹਾਡੇ ਘਰ ਦੇ ਸੱਜੇ ਪਾਸੇ ਵਾਲਾ ਗੁਆਂਢੀ ਹੈ, ਉਹਦੇ ਪੈਰਲਰ ਤੁਸੀਂ ਚੰਗਾ ਖਰੀਦ ਕੇ ਲੈ ਆਂਦਾ, ਤੇ ਜਿਹੜਾ ਖੱਬੇ ਪਾਸੇ ਵਾਲਾ ਗੁਆਂਢੀ, ਜੇ ਉਹਨੇ ਤੁਹਾਡੇ ਨਾਲੋਂ ਚੰਗਾ ਖਰੀਦ ਕੇ ਲੈ ਆਂਦਾ, ਤੁਹਾਡੀ ਪਰੇਸ਼ਾਨੀ ਤੇ ਫੇਰ ਜਿਉਂ ਦੀ ਤਿਉਂ ਬਣੀ ਰਹੀ, ਤੁਸੀਂ ਤੇ ਫੇਰ ਦੁਖੀ ਹੁੰਦੇ ਰਹੋਗੇ, ਕਿਉਂਕਿ ਇੱਕ ਨਾਲੋਂ ਤੁਸੀਂ ਅੱਗੇ ਖਰੀਦ ਕੇ ਲਿਆਂਦਾ ਸੀ, ਉਹਨੇ ਦੂਸਰੇ ਨੇ ਤੁਹਾਡੇ ਨਾਲੋਂ ਵੀ ਅੱਗੇ ਦੋ ਕਦਮ ਵੱਧ ਕੇ ਖਰੀਦ ਕੇ ਲੈ ਆਂਦਾ। ਹੁਣ ਕੀ ਕਰੋਗੇ? ਘਰੋਂ ਫਰਨੀਚਰ ਨੂੰ ਸੁੱਟ ਦੋਗੇ? ਕੀ ਉਹਨੂੰ ਅੱਗ ਲਾ ਦੋਗੇ? ਕੀ ਉਹ ਲੋਕਾਂ ਨੂੰ ਦਾਨ ਕਰ ਦੋਗੇ? ਹੁਣ ਹੰਡਾਉਣਾ ਹੀ ਹੈ ਨਾ, ਤੇ ਫਿਰ ਦੁਖੀ ਹੋ ਕੇ ਕਿਉਂ? ਇਸ ਕਰਕੇ ਆਪਣੀ ਲੋੜ ਤੇ ਆਪਣੀ ਜੇਬ, ਇਹਨਾਂ ਦੋਵਾਂ ਨੂੰ ਵੇਖ ਕੇ ਖਰੀਦੋ ਜੋ ਵੀ ਖਰੀਦਣਾ ਹੈ। ਕਿਸੇ ਨੂੰ ਪੈਰਲਰ ਖੜਾ ਕਰਕੇ, ਕਿਸੇ ਨੂੰ ਆਪਣੇ ਬਰਾਬਰ ਖੜਾ ਕਰਕੇ ਕੁਝ ਨਾ ਖਰੀਦੋ। ਇਹਦੋਂ ਅੱਗੇ ਚੱਲਦੇ ਹਾਂ। ਰਿਸ਼ਤੇਦਾਰਾਂ ਦੇ ਅੰਦਰ, ਮਿੱਤਰਾਂ ਦੇ ਅੰਦਰ, ਭਾਈਚਾਰੇ ਦੇ ਅੰਦਰ ਜੇ ਤੇ ਕਿਸੇ ਨਾਲ ਨਿਭਦੀ ਹੈ ਤੇ ਉਹਨੂੰ ਨਿਭਾਓ। ਜੇ ਕਿਸੇ ਨਾਲ ਨਿਭਦੀ ਹੈ ਨਾ ਤੇ ਚੰਗੀ ਤਰ੍ਹਾਂ ਨਿਭਾਓ, ਦੋ ਕਦਮ ਅੱਗੇ ਵੱਧ ਕੇ ਨਿਭਾਉਣ ਦਾ ਯਤਨ ਕਰੋ। ਪਰ ਜੇ ਤੁਸੀਂ ਦੋ ਕਦਮ ਅੱਗੇ ਵੱਧ ਰਹੇ ਆ, ਉਹ ਹੋਰ ਦੋ ਪੈਰ ਪਿੱਛੇ ਪੁੱਟ ਲੈਂਦਾ ਹੈ, ਤੇ ਫਿਰ ਤੁਸੀਂ ਵੀ ਆਪਣਾ ਪੈਰ ਪਿੱਛੇ ਖਸਕਾ ਲਓ। ਐਦਾਂ ਨਾ ਕਰੋ ਵੀ ਇੱਕ ਪੈਰ ਅੱਗੇ, ਇੱਕ ਪੈਰ ਪਿੱਛੇ, ਇੱਕ ਪੈਰ ਅੱਗੇ, ਇੱਕ ਪੈਰ ਪਿੱਛੇ। ਦੁਬਿਧਾ ਦੇ ਅੰਦਰ ਆਪਣੇ ਜੀਵਨ ਨੂੰ ਨਾ ਕੱਢੋ। ਮੈਂ ਇਹਦੇ ਨਾਲ ਵਰਤਾਂ, ਇਹਦੇ ਨਾਲ ਰਿਸ਼ਤੇਦਾਰੀ ਰੱਖਾਂ ਜਾਂ ਇਹਦੇ ਨਾਲ ਨਾ ਰੱਖਾਂ, ਮੈਂ ਇਹਦੇ ਨਾਲ ਅੱਗੇ ਵੱਧ ਕੇ ਵਰਤਾਂ ਜਾਂ ਨਾ ਵਰਤਾਂ। ਵਰਤਣ ਦਾ ਯਤਨ ਕਰੋ, ਪੂਰੀ ਤਰ੍ਹਾਂ ਫਰਜ਼ ਅਦਾਇਗੀ ਕਰੋ। ਜੇ ਅਗਲਾ ਤੁਹਾਡੇ ਨਾਲ ਨਹੀਂ ਵਰਤਣਾ ਚਾਹੁੰਦਾ ਤੇ ਆਪਣਾ ਪੈਰ ਪਿੱਛੇ ਹਟਾ ਲਓ। ਕੋਈ ਚੰਗਾ ਮੰਦਾ ਬੋਲਣ ਦੀ ਲੋੜ ਨਹੀਂ, ਕੋਈ ਗਾਲ ਮਿਹਣਾ ਕਰਨ ਦੀ ਲੋੜ ਨਹੀਂ, ਚੁੱਪ ਕਰਕੇ ਆਪਣਾ ਪੈਰ ਪਿੱਛੇ ਨੂੰ ਖਿੱਚ ਲਓ। ਠੀਕ ਹੈ ਭਰਾ, ਤੂੰ ਆਪਣੇ ਘਰ ਤਕੜਾ ਹੋਏਗਾ, ਚੰਗਾ ਹੋਏਗਾ, ਜਿੱਦਾਂ ਦਾ ਹੋਏਗਾ ਰਾਜ਼ੀ ਰਹਿ, ਮੈਂ ਆਪਣੇ ਥਾਂ ਤੇ ਰਾਜ਼ੀ ਹਾਂ, ਤੂੰ ਆਪਣੇ ਘਰ ਰਾਜਾ, ਮੈਂ ਆਪਣੇ ਘਰ ਰਾਜਾ। ਦੋਸਤੀ ਰੱਖੋ, ਰਿਸ਼ਤੇਦਾਰੀ ਰੱਖੋ, ਪਰ ਬਹੁਤ ਜ਼ਿਆਦਾ ਉਹਨਾਂ ਦੇ ਘਰ ਦੇ ਅੰਦਰ ਪ੍ਰਵੇਸ਼ ਕਰਕੇ ਦਖਲ ਅੰਦਾਜ਼ੀ ਨਾ ਕਰੋ। ਨਿੱਕੀ ਨਿੱਕੀ ਗੱਲ ਦੇ ਉੱਤੇ ਦਖਲ ਦੇਣਾ ਬੰਦ ਕਰੋ, ਦਖਲ ਅੰਦਾਜ਼ੀ ਬੰਦ ਕਰੋ। ਮੈਂ ਤੇ ਇੱਕ ਹੋਰ ਗੱਲ ਵੀ ਕਹਿਣਾ ਬਈ ਉਸੇ ਘਰ ਵਿੱਚ ਜਨਮ ਲੈਣ ਵਾਲੀਆਂ ਧੀਆਂ ਜਦੋਂ ਵਿਆਹੀਆਂ ਜਾਂਦੀਆਂ ਨੇ, ਸਹੁਰੇ ਘਰ ਦੇ ਅੰਦਰ ਚਲੀਆਂ ਜਾਂਦੀਆਂ ਨੇ, ਉਹ ਵੀ ਅਗਰ ਬਹੁਤਾ ਦਖਲ ਅੰਦਾਜ਼ ਆਪਣੇ ਪੇਕੇ ਘਰ ਦੇ ਅੰਦਰ ਦੇਣਗੀਆਂ ਨਾ, ਤੇ ਉਹਨਾਂ ਦਾ ਵੀ ਮਾਨ ਤਾਨ ਤੇ ਇੱਜ਼ਤ ਘਟ ਜਾਏਗੀ, ਉਹਨਾਂ ਦੇ ਰਿਸ਼ਤੇ ਦੀ ਵੀ ਦੂਰੀ ਬਣ ਜਾਏਗੀ। ਇਸ ਕਰਕੇ ਬਹੁਤਾ ਦਖਲ ਅੰਦਾਜ਼ ਨਾ ਦਿਓ, ਪੈਰ ਪਿੱਛੇ ਖਸਕਾ ਲਓ ਅਗਰ ਵਰਤਨ ਦੇ ਅੰਦਰ ਤੁਸੀਂ ਬਰਾਬਰ ਨਹੀਂ ਜਾ ਸਕਦੇ ਜਾਂ ਅਗਲਾ ਚਾਹੁੰਦਾ ਨਹੀਂ। ਇਸ ਗੱਲ ਨੂੰ ਆਪਣਾ ਬੋਝ ਨਾ ਬਣਾਓ ਵੀ ਹਾਏ ਉਹ ਮੇਰੇ ਨਾਲ ਵਰਤਦਾ ਨਹੀਂ, ਮੈਂ ਉਹਦੇ ਨਾਲ ਵਰਤ ਕੇ ਰਾਜ਼ੀ ਹਾਂ। ਇਸ ਗੱਲ ਨੂੰ ਬੋਝ ਕਿਉਂ ਬਣਾਉਂਦੇ ਹੋ? ਠੀਕ ਹੈ, ਦੁਨੀਆ ਦੇ ਅੰਦਰ ਕਈ ਮਿਲਦੇ ਆਏ, ਗਿਲਦੇ ਆਏ, ਹਟਦੇ ਗਏ, ਮਿਲਦੇ ਰਹੇ, ਕੋਈ ਗੱਲ ਨਹੀਂ, ਅੱਜ ਉਹ ਪਿੱਛੇ ਹਟਿਆ ਹੈ, ਉਹਦੀ ਮਰਜ਼ੀ, ਕੱਲ੍ਹ ਨੂੰ ਸਾਹਮਣੇ ਵੀ ਆ ਜਾਏਗਾ। ਆਪਣੀ ਕੀਮਤ ਬਣਾ ਕੇ ਰੱਖੋ, ਆਪਣਾ ਵਜ਼ਨ ਬਣਾ ਕੇ ਰੱਖੋ, ਆਪਣੇ ਵਜ਼ਨ ਦੀ ਪਹਿਚਾਣ ਕਰਕੇ ਰੱਖੋ ਵੀ ਤੁਸੀਂ ਹੋ ਕੀ। ਅਖੀਰ ਤੇ ਇੱਕ ਗੱਲ ਮੈਂ ਹੋਰ ਕਹਿਣਾ, ਇਹ ਆਸ ਨਾ ਰੱਖੋ ਵੀ ਮੇਰੇ ਨਾਲ ਫਲਾਣਾ ਐਦਾਂ ਵਰਤੇ ਜਿੱਦਾਂ ਮੈਂ ਵਰਤ ਰਿਹਾ। ਤੁਹਾਡੀ ਸੋਚ, ਤੁਹਾਡੀ ਬੁੱਧੀ ਆਪਣੀ ਹੈ, ਉਹਦੀ ਸੋਚ ਤੇ ਉਹਦੀ ਬੁੱਧ ਆਪਣੀ ਹੈ। ਇਸ ਕਰਕੇ ਕਦੀ ਵੀ ਇਹ ਵਿਚਾਰ ਨਾ ਬਣਾ ਕੇ ਰੱਖੋ ਵੀ ਮੈਂ ਐਦਾਂ ਵਰਤ ਰਿਹਾ ਤੇ ਉਹ ਵੀ ਮੇਰੇ ਨਾਲ ਐਦਾਂ ਹੀ ਵਰਤੇ। ਠੀਕ ਹੈ, ਜਿਵੇਂ ਉਹ ਵਰਤਦਾ ਹੈ ਤੁਸੀਂ ਉਸ ਢੰਗ ਨਾਲ ਆਪਣਾ ਵਧਾ ਘਟਾ ਕਰ ਸਕਦੇ ਹੋ, ਪਰ ਇਸ ਗੱਲ ਨੂੰ ਸਿਰ ਦਾ ਬੋਝ ਨਾ ਬਣਾਓ ਤੇ ਦੁਖੀ ਨਾ ਹੋਵੋ। ਜ਼ਿੰਦਗੀ ਆਪਣੇ ਢੰਗ ਨਾਲ ਗੁਜ਼ਾਰੋ, ਕੋਈ ਤੁਹਾਡਾ ਕੁਛ ਨਹੀਂ ਲੱਗਦਾ। ਜ਼ਿੰਦਗੀ ਆਪਣੇ ਢੰਗ ਨਾਲ ਗੁਜ਼ਾਰੋ, ਆਪਣੀ ਮਰਜ਼ੀ ਦਾ ਪਾਓ, ਮਰਜ਼ੀ ਦਾ ਖਾਓ, ਮਰਜ਼ੀ ਨਾਲ ਜਾਓ, ਮਰਜ਼ੀ ਨਾਲ ਬੈਠੋ, ਮਰਜ਼ੀ ਨਾਲ ਉੱਠੋ। ਕੋਈ ਦੂਜਾ ਨਹੀਂ, ਕੁਛ ਨਹੀਂ ਲੱਗਦਾ ਤੁਹਾਡੇ ਘਰ ਦੇ ਅੰਦਰ ਦਖਲ ਅੰਦਾਜ਼ ਕਰਨ ਵਾਲਾ। ਸਾਡੀ ਜ਼ਿੰਦਗੀ ਹੈ, ਅਸੀਂ ਆਪਣੇ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਗੁਜ਼ਾਰਾਂਗੇ। ਤੋ ਜ਼ਿੰਦਗੀ ਇਸ ਢੰਗ ਦੇ ਨਾਲ, ਇਹਨਾਂ ਨੁਕਤਿਆਂ ਦੇ ਨਾਲ ਗੁਜ਼ਾਰੋਗੇ ਤੇ ਮੈਨੂੰ ਲੱਗਦਾ ਹੈ ਕਿ ਬਹੁਤ ਸਾਰਾ ਬੋਝ ਹੈ ਨਾ ਜਿਹੜਾ ਸਾਡੇ ਸਿਰ ਦਾ ਹਲਕਾ ਹੋ ਜਾਏਗਾ। ਸਾਡੇ 4 ਦਿਨ ਬਾਕੀ ਦੀ ਜ਼ਿੰਦਗੀ ਦੇ 4 ਦਿਨ ਨੇ ਜਿਹੜੇ ਹੋ ਸਕਦਾ ਹੈ ਸਕੂਨ ਵਿੱਚ ਚਲੇ ਜਾਣ। ਅਸੀਂ ਬਹੁਤਾ ਉਲਝਣ ਹੀ ਇਸੇ ਵਿੱਚ ਪਏ ਹਾਂ, ਹਾਏ ਮੈਂ ਵਰਤਣਾ ਉਹ ਨਹੀਂ ਵਰਤਦਾ, ਮੈਂ ਇੱਦਾਂ ਕੀਤਾ ਉਹ ਨਹੀਂ ਕੀਤਾ, ਉਹ ਨਹੀਂ ਕਰਦਾ, ਮੈਂ ਆਹ ਚੀਜ਼ ਲਿਆਉਣੀ ਹੈ ਪਰ ਉਹਦੇ ਤੋਂ ਅੱਗੇ ਦੀ ਲਿਆਉਣੀ ਹੈ। ਇੱਦਾਂ ਦੀ ਬਿਲਕੁਲ ਸੋਚ ਨੂੰ ਆਪਣੇ ਅੰਦਰੋਂ ਡਿਲੀਟ ਕਰੋ। ਜੋ ਮੈਨੂੰ ਚੰਗਾ ਲੱਗਦਾ ਭਰਾ ਮੈਂ ਲੈ ਆਇਆ, ਜੋ ਤੈਨੂੰ ਚੰਗਾ ਲੱਗਦਾ ਤੂੰ ਲੈ ਆ। ਠੀਕ ਹੈ, ਮੈਨੂੰ ਲੋਹੇ ਦੇ ਕਬਜ਼ੇ ਚੰਗੇ ਲੱਗਦੇ ਨੇ, ਮੈਂ ਡੋਰਾਂ ਦੇ ਉੱਤੇ ਲੋਹੇ ਦੇ ਕਬਜ਼ੇ ਲਾ ਲਏ ਨੇ। ਤੇਰੀ ਆਪਣੀ ਔਕਾਤ ਹੈ, ਤੈਨੂੰ ਚੰਗਾ ਲੱਗਦਾ ਤੂੰ ਸੋਨੇ ਦੇ ਲਾ। ਮੈਂ ਤੇਰੇ ਘਰ ਦੇ ਅੰਦਰ ਆਣ ਕੇ ਰਹਿਣਾ ਥੋੜ੍ਹਾ ਹੈ, ਭਾਵੇਂ ਸੋਨੇ ਦੇ ਲਾ ਲਾ, ਚਾਂਦੀ ਦੇ ਲਾ ਲਾ, ਪਰ ਸੋਨੇ ਦੇ ਕਬਜ਼ੇ ਲਾ ਕੇ ਮੇਰੇ ਤੇ ਧੌਂਸ ਕਿਸ ਗੱਲ ਦੀ ਦੇ ਰਿਹਾ? ਚਾਂਦੀ ਦੇ ਬਰਤਨ ਬਣਾ ਕੇ ਮੇਰੇ ਤੇ ਧੌਂਸ ਕਿਸ ਗੱਲ ਦੀ ਦੇ ਰਿਹਾ? ਮੈਂ ਆਪਣੇ ਘਰ ਦਾ ਰਾਜਾ ਹਾਂ। ਤੋ ਇੱਦਾਂ ਦੀ ਸੋਚ ਬਣਾ ਕੇ ਰੱਖੋ, ਜ਼ਿੰਦਗੀ ਸੁਖਾਲੀ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।